ਗੁਰਦਾਸਪੁਰ ਸ਼ਹਿਰ ਦੇ ਮਿਹਰਚੰਦ ਰੋਡ ਤੇ ਸਥਿਤ ਇੱਕ ਕੋਲਡ ਡਰਿੰਕ ਅਤੇ ਕਨਫੈਕਸ਼ਨਰੀ ਦੇ ਗੋਦਾਮ ਨੂੰ ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਣ ਦੀ ਖਬਰ ਸਾਹਮਣੇ ਆਈ ਹੈ। ਮੌਕੇ ਤੇ ਮੌਜੂਦ ਲੋਕਾਂ ਅਨੁਸਾਰ ਜਦੋਂ ਗੋਦਾਮ ਨੂੰ ਅੱਗ ਲੱਗੀ ਤਾਂ ਅੰਦਰੋਂ ਪਟਾਕੇ ਵਰਗੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਕੁਝ ਲੋਕਾਂ ਨੇ ਇਹ ਅਫਵਾਹ ਫੈਲਾ ਦਿੱਤੀ ਕਿ ਪਟਾਕੇ ਦੇ ਗੋਦਾਮ ਨੂੰ ਅੱਗ ਲੱਗ ਗਈ ਹੈ, ਜਦ ਕਿ ਅਸਲੀਅਤ ਇਹ ਸੀ ਕਿ ਕੋਲਡ ਡਰਿੰਕ ਦੀਆਂ ਬੋਤਲਾਂ ਫਟਣ ਨਾਲ ਪਟਾਕਿਆਂ ਵਰਗੀ ਆਵਾਜ਼ ਆਈ ਸੀ। ਉੱਥੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਤੇ ਬੀਐਸਐਫ ਦੇ ਜਵਾਨਾਂ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚ ਗਈਆਂ। ਅੱਗ ਇੰਨੀ ਭਿਆਨਕ ਸੀ ਕਿ ਬਟਾਲਾ ਤੋਂ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾਉਣੀਆਂ ਪਈਆਂ ਅਤੇ ਲਗਾਤਾਰ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ, ਜਿਸ ਵਿੱਚ ਬੀਐਸਐਫ ਦਾ ਵੀ ਭਰਪੂਰ ਸਹਿਯੋਗ ਰਿਹਾ। ਹਾਲਾਂਕਿ ਭਿਅੰਕਰ ਅੱਗ ਕਾਰਨ ਗੋਦਾਮ ਦੇ ਉੱਪਰਲੀ ਮੰਜ਼ਲ ਤੇ ਸਾਰੇ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ, ਪਰ ਹੇਠਾਂ ਵਾਲੀ ਮੰਜ਼ਲ ਤੱਕ ਅੱਗ ਫੈਲਣ ਤੋਂ ਪਹਿਲਾਂ ਹੀ ਫਾਇਰ ਬ੍ਰਿਗੇਡ ਤੇ ਬੀਐਸਐਫ ਦੇ ਜਵਾਨਾਂ ਨੇ ਬਚਾਅ ਕਰ ਲਿਆ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਉੱਥੇ ਦੁਕਾਨਦਾਰ ਸਤਪਾਲ ਸ਼ਰਮਾ ਦੇ ਭਤੀਜੇ ਅਨਮੋਲ ਸ਼ਰਮਾ ਨੇ ਦੱਸਿਆ ਕਿ ਸਵੇਰੇ ਨੌ ਵਜੇ ਦੇ ਕਰੀਬ ਉਹਨਾਂ ਨੂੰ ਮਿਲੀ ਖਬਰ ਕਿ ਗੋਦਾਮ ਵਿੱਚ ਭਿਅੰਕਰ ਅੱਗ ਲੱਗ ਗਈ ਹੈ ਤੇ ਮੌਕੇ ਤੇ ਪਹੁੰਚੇ ਹਨ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਸੂਚਿਤ ਕਰ ਦਿੱਤਾ ਗਿਆ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਇਹ ਦੁਕਾਨ ਨਾ ਮੇਰੇ ਤਾਇਆ ਜੀ ਦੀ ਦੁਕਾਨ ਆ, ਮਿਹਰਚੰਦ ਰੋਡ ਤੇ ਫਰੈਂਡ ਹੋਟਲ ਦੇ ਸਾਹਮਣੇ। ਇਹ ਗੋਦਾਮ ਐਕਚੁਅਲੀ ਉਹਨਾਂ ਦਾ ਨਾ। ਤੇ ਮੈਨੂੰ ਸਵੇਰੇ ਸੱਤ ਪੌਣੇ ਕੁ ਅੱਠ ਵਜੇ ਫੋਨ ਆਇਆ ਤਾਏ ਦੇ ਬੇਟੇ ਦਾ ਕਿ ਗੋਦਾਮ 'ਚ ਅੱਗ ਲੱਗ ਗਈ ਹੈ। ਤੇ ਮੈਂ ਉਸ ਵੇਲੇ ਦੌੜਾ ਦੌੜਾ ਆਇਆ ਤੇ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਤੇਜ਼ ਸੀ, ਹੱਥ ਨਹੀਂ ਲਾਇਆ ਜਾ ਸਕਦਾ ਸ਼ਟਰ ਨੂੰ। ਬੜਾ ਸ਼ਟਰ ਔਖਾ ਖੋਲਿਆ। ਕੋਈ ਦਸ ਪੰਦਰਾਂ ਵੀਹ ਮਿੰਟ ਤੱਕ ਫਾਇਰ ਬ੍ਰਿਗੇਡ ਵੀ ਆ ਗਈ ਤੇ ਕਾਬੂ ਪਾਇਆ ਗਿਆ ਅੱਗ ਤੇ। ਘੱਟੋ ਘੱਟ ਮੁਸ਼ੱਕਤ ਕੀਤੀ, ਦੋ ਤਿੰਨ ਘੰਟੇ ਲੱਗੇ ਅੱਗ ਪਾਉਂਦੇ, ਕਾਬੂ ਪਾਉਂਦੇ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਪਤਾ ਲੱਗ ਸਕਿਆ ਕਿੱਦਾਂ?
ਨਹੀਂ ਜੀ, ਕੋਈ ਕਾਰਨ ਦਾ ਨਹੀਂ ਪਤਾ ਚੱਲ ਸਕਿਆ ਅਜੇ ਤੱਕ। ਅਜੇ ਤੁਹਾਨੂੰ ਪਰਿਵਾਰ ਨੂੰ ਆਪੇ ਹੋਸ਼ ਨਹੀਂ ਆਇਆ ਕੀ ਬਣਿਆ ਕੀ ਸਾਡੇ ਨਾਲ, ਹਜੇ ਕੁਝ ਕਾਰਨ ਦਾ ਪਤਾ ਨਹੀਂ।
ਕੀ ਚੀਜ਼ ਦਾ ਗੋਦਾਮ ਸੀ?
ਇਹ ਸਭ ਕਨਫੈਕਸ਼ਨਰੀ ਦਾ ਗੋਦਾਮ ਸੀ। ਹਲਦੀਰਾਮ ਦੀ ਏਜੰਸੀ ਹੈ ਮੇਰੇ ਤਾਇਆ ਜੀ ਕੋਲ, ਉਹਨਾਂ ਦਾ ਹਲਦੀਰਾਮ ਨਮਕੀਨ ਦਾ ਗੋਦਾਮ ਸੀ। ਨਾਮ ਸਤਪਾਲ ਸ਼ਰਮਾ, ਸ਼੍ਰੀ ਸਤਪਾਲ ਸ਼ਰਮਾ, ਉਹਨਾਂ ਦਾ ਬੇਟਾ ਨਾਲ ਕੰਮ ਕਰਦਾ ਵੀ। ਨੁਕਸਾਨ ਦਾ ਕੋਈ ਆਈਡੀਆ ਨਹੀਂ ਸਾਹਿਬ, ਅਜੇ ਤੁਹਾਨੂੰ ਆਪੇ ਨਹੀਂ ਪਤਾ ਲੱਗ ਰਿਹਾ ਕਿ ਬਣ ਕੀ ਗਿਆ ਸਾਡੇ ਨਾਲ। ਹਜੇ ਕੋਈ ਆਈਡੀਆ ਨਹੀਂ ਨੁਕਸਾਨ ਦਾ। ਉਹ ਦੇਖਾਂਗੇ, ਬੈਠ ਕੇ ਦੇਖਾਂਗੇ ਕੀ ਹੈ।
ਕੋਈ ਸਰ ਸਰਕਾਰੀ ਬੁਲਾ ਆਏ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ, ਐਸਡੀਐਮ ਸਾਹਿਬ ਆਏ ਸੀ ਮੌਕੇ ਤੇ ਆਪੇ, ਬੀਐਸਐਫ ਆਈ ਹੈ, ਬੀਐਸਐਫ ਦੀ ਆਪ ਗੱਡੀ ਆਈ ਹੈ ਬੀਐਸਐਫ ਦੀ।
ਉਹਨਾਂ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਇੱਥੇ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ?
ਸਭ ਪਹਿਲਾਂ ਤੇ ਦੋ ਹੀ ਗੱਡੀਆਂ ਆਈਆਂ ਸੀ, ਉਹਦੇ ਮਗਰੋਂ ਫਿਰ ਹੋਰ ਗੱਡੀਆਂ ਆਈਆਂ। ਬੀਐਸਐਫ ਦੀ ਸਪੈਸ਼ਲ ਟੀਮ ਆਈ ਹੈ ਇੱਕ, ਅੱਗ ਪ- ਕਾਬੂ ਤੇ ਪਾਇਆ ਗਿਆ ਅੱਗ ਤੇ ਹੁਣ।
ਤੇ ਵਿਸ਼ਾਲ ਕਨਫੈਕਸ਼ਨਰੀ ਦੀ ਦੁਕਾਨ ਹੈਗੀ ਹੈ, ਉਹਨਾਂ ਦੇ ਕੁਰਕੁਰੇ ਜੋ ਵੀ ਹੁੰਦਾ ਹੈ ਖਾਣ ਪੀਣ ਦਾ, ਲੇਸਿਸ ਵਗੈਰਾ, ਉਹਦੀ ਸੀਗੀ ਇਹ ਦੁਕਾਨ। ਤੇ ਇਹਨੂੰ ਅਜੇ ਵਜ੍ਹਾ ਪ੍ਰੋਪਰ ਨਹੀਂ ਲੱਗੀ ਵੀ ਅੱਗ ਕਿੱਦਾਂ ਲੱਗੀ ਹੈ, ਪਰ ਅੱਗ ਜਿਹੜੀ ਹੈ ਹੁਣ ਲਗਭਗ ਕੰਟਰੋਲ ਦੇ ਵਿੱਚ ਹੋ ਗਈ ਹੈ। ਅੱਗ ਫਾਇਰ ਟੈਂਡਰ ਸਾਡੇ ਕੋਲ ਕਾਫੀ ਸੀਗੇ ਜਿਹੜੀਆਂ ਬਟਾਲੇ ਤੋਂ ਵੀ, ਇੱਥੋਂ ਲੋਕਲ ਵੀ ਜਿਹੜੀਆਂ, ਉਹਨਾਂ ਨਾਲ ਸਾਰਿਆਂ ਨੇ ਕਾਫੀ ਮਿਹਨਤ ਕਰਕੇ ਜਿਹੜੀ ਹੈ ਅਹ ਜਿਹੜੇ ਉਹਨਾਂ ਦੇ ਨਾਲ ਸਹਿਯੋਗੀ ਨੇ, ਉਹਨਾਂ ਨੇ ਮਿਹਨਤ ਕਰਕੇ ਜੇ ਅੱਗ ਜਿਹੜੀ ਉਹ ਤੇ ਕੰਟਰੋਲ ਕਰ ਲਿਆ ਗਿਆ। ਹੁਣ ਨੁਕਸਾਨ ਜਿਹੜਾ ਇਹਨਾਂ ਦਾ ਕਾਫੀ ਹੋ ਗਿਆ ਹੈ।
ਅੱਗ ਬੁਝਾਈ ਗਈ ਹੈ ਜੀ?
ਅੱਗ ਬੁੱਝ ਗਈ ਹੈ, ਅਜੇ ਥੋੜੇ ਧੂੰਆਂ ਜਿਹਾ ਨਿਕਲ ਰਿਹਾ ਸ਼ਾਇਦ, ਮਤਲਬ ਅੱਗ ਦਾ ਤਾਂ ਲੱਗਦਾ ਕੰਟਰੋਲ ਹੋ ਗਿਆ। ਅੰਦਰ ਕੋਈ ਉਹਦੀ ਕੋਈ ਦਿਸ ਨਹੀਂ, ਬਾਹਰ ਕੋਈ ਦਿਸ ਨਹੀਂ ਰਹੀ ਵੀ ਅੱਗ ਚੱਲਦੀ ਹੈ।
ਸਰ, ਕੀ ਪਤਾ ਲੱਗ ਸਕਦਾ ਕਿੱਦਾਂ ਅੱਗ ਲੱਗੀ, ਕੋਈ ਸੱਪਾ ਸ਼ਾਰਟ ਹੋਇਆ?
ਇਹ ਤਾਂ ਹੁਣ ਇਹ, ਅਹ, ਪੁਲਿਸ ਡਿਪਾਰਟਮੈਂਟ ਨੂੰ ਕਹਿੰਦੇ ਇਨਕੁਆਇਰ ਕਰਨਗੇ ਇਹਦੇ ਚ ਵੀ ਇਹਦਾ ਕੋਈ ਪਤਾ ਲੱਗ ਸਕੇ ਵੀ ਕਿੱਦਾਂ ਅੱਗ ਲੱਗੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਦਾ ਤਾਂ ਹੁਣ ਅਜੇ ਉਹਨਾਂ ਨੂੰ ਪੁੱਛਦੇ ਵੀ ਉਹਨਾਂ ਦਾ ਸਟੋਰੇਜ ਕਿੰਨੀ ਕੁ ਸੀ। ਵੈਸੇ ਕਾਫੀ ਨੁਕਸਾਨ ਲੱਗਦਾ, ਕੋਈ ਐਸਟੀਮੇਟ ਤਾਂ ਅਜੇ ਹੈ ਨਹੀਂ ਇਹਦਾ ਕੋਈ।
ਸਰ, ਸਾਡੇ ਡੀਐਸ ਸਾਹਿਬ ਨੇ ਬਹੁਤ ਬਹੁਤ ਜਲਦੀ ਐਕਸ਼ਨ ਲੈ ਲਿਆ। ਉਹਨਾਂ ਨੂੰ ਜਿੱਥੋਂ ਵੀ ਇਨਫੋਰਮੇਸ਼ਨ ਮਿਲੀ ਆ, ਉਹਨਾਂ ਸਾਨੂੰ ਮਤਲਬ ਐਮਟੀ ਨੂੰ ਅਹ, ਮਤਲਬ ਦੱਸਤਾ ਕਿ ਜਲਦੀ ਤੋਂ ਜਲਦੀ ਉੱਥੇ ਪਹੁੰਚੋ। ਅਸੀਂ ਇੱਕ ਵਾਟਰ ਟੈਂਕਰ, ਇੱਕ ਐਂਬੂਲੈਂਸ ਲੈ ਕੇ, ਇੱਕ ਪ੍ਰੋਟੈਕਸ਼ਨ ਵਾਸਤੇ ਇੱਕ ਜਿਪਸੀ ਲੈ ਕੇ ਆਏ ਜਵਾਨਾਂ ਦੀ ਬਣੀ ਕਿ ਇਹਨਾਂ ਦੀ ਹੈਲਪ ਵਾਸਤੇ, ਕਿ ਲੋੜੀਂਦੇ ਲੋਕਾਂ ਨੂੰ ਹਸਪੀਟਲ ਪਹੁੰਚਾਇਆ ਜਾਵੇ, ਇਹਨਾਂ ਦੀ ਹੈਲਪ ਕੀਤੀ ਜਾਵੇ। ਪਾਣੀ ਦਾ ਟੈਂਕਰ ਅਸੀਂ ਯੂਜ਼ ਕੀਤਾ, ਨਾਲ ਅੱਗ ਬੁਝਾਉਣ ਵਾਲੇ ਜੰਤਰ ਸੀ ਜਿਹੜੇ ਸਾਡੇ, ਉਹ ਵੀ ਇੱਥੇ ਅਸੀਂ ਚਾਰ ਇਸਤੇਮਾਲ ਕੀਤੇ ਆ ਤੇ ਸਰ ਅੱਗ ਬੁਝ ਗਈ। ਬਾਕੀ ਫਾਇਰ ਬ੍ਰਿਗੇਡ ਦਾ ਬੜਾ ਵੱਡਾ ਸਹਿਯੋਗ ਆ, ਉਹਨਾਂ ਵੀ ਟਾਈਮ ਨਾਲ ਸਾਡੇ ਨਾਲ ਹੀ ਪਹੁੰਚ ਕੇ ਬਲਕਿ ਉਹ ਤੇ ਬਹੁਤ ਵਧੀਆ ਉਹਨਾਂ ਨੇ ਅੱਗ ਬੁਝਾਤੀ ਆ। ਤੇ ਮੈਂ ਚਾਹੂੰਗਾ ਕਿ ਸਾਰਿਆਂ ਨੂੰ ਮਿਲ ਜੁਲ ਕੇ ਅਸੀਂ ਟਾਈਮ ਤੇ ਹੈਲਪ ਕਰਨੀ ਚਾਹੀਦੀ। ਇੱਥੇ ਨਿਆਂ ਹੀ ਪੋਸਟਿੰਗ ਆਇਆ ਹਾਂ ਤੇ ਪਹਿਲਾਂ ਵੀ ਜਾਂਦੇ ਰਹੇ ਹੋਣਗੇ, ਲੇਕਿਨ ਮੈਨੂੰ ਆਪਣੇ ਹੁਣ ਡੀ ਸਾਹਿਬ ਨੇ ਦਿੱਤਾ ਹੀ ਆਦੇਸ਼ ਦਿੱਤਾ ਤੇ ਮੈਂ ਤੁਰੰਤ ਮਤਲਬ ਹਰਕਤ ਵਿੱਚ ਆ ਗਿਆ। ਪਹਿਲ ਦੇ ਆਧਾਰ ਤੇ ਕੰਮ ਹੀ ਹੈ ਕਿ ਲੋਕਾਂ ਦੇ ਆਪਣੇ ਇੱਥੋਂ ਦੀ ਪਬਲਿਕ ਦੇ ਦਿਲ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ, ਇਹ ਸਾਡਾ ਕਰਤੱਵ ਹੈ ਜੀ।